ਚਲੋ ਜੀ, ਐਕਸਰਸਾਈਜ਼ ਲੱਗਣ ਲੱਗੀ ਆ। ਵਿੱਚ ਮੁੰਡਾ ਤਿਆਰ ਬਰ ਤਿਆਰ ਆ, ਛੋਟੇ ਨਿਆਣੇ ਪਿਛਲੇ ਪਾਸੇ ਖੜੇ ਆ। ਕੋਚ ਕੋੜੇ ਆ? ਕਿੰਨੇ ਕੁ ਕੋੜੇ ਆ? ਬਹੁਤ ਕੋੜੇ ਆ। ਵਧੀਆ। ਲੋ ਅੱਜ ਦਾ vlog ਅਸੀਂ ਮੰਡੀ ਤੋਂ ਸ਼ੁਰੂ ਕੀਤਾ ਆ। ਸਵੇਰ ਦੇ 5 ਵਜੇ ਦੇ ਆਏ ਹਾਂ ਤੇ ਕੋਚ ਸਾਹਿਬ ਤਿਆਰ ਬਰ ਤਿਆਰ ਆ ਆਪਣੇ ਬੱਚਿਆਂ ਵਾਸਤੇ। ਦੇਖੋ ਕਿੰਨੀ ਮਿਹਨਤ ਕਰ ਰਿਹਾ ਹੈ। ਆ ਦੇਖ ਲਓ ਬੱਚੇ ਗਰਾਊਂਡ 'ਚ। ਹੁਣ ਬੱਚੇ ਜੇ ਦੋ ਜਣੇ ਹੋਣ, ਕੋਚ ਤੁਹਾਡਾ ਸਵੇਰ ਦਾ 5 ਵਜੇ ਦਾ ਉੱਠ ਕੇ ਘੁੰਮਣ ਦਿਆ ਤੇ ਉਹਦਾ ਫਾਇਦਾ ਕੀ ਹੈ? ਇਸ ਕਰਕੇ ਬੱਚੇ ਜ਼ਰੂਰ ਆਉਣ ਫਗਵਾੜੇ ਦੀ ਮੰਡੀ। ਇੱਕ ਅਸੀਂ ਲਏ ਸੇਬ ਦੋ ਪੇਟੀਆਂ, ਇੱਕ ਅਨਾਰ ਲਿਆ ਆ, ਇਹ ਕੀ ਮਸਮੀਆਂ ਲਈਆਂ ਤੇ ਹਲੇ ਕੇਲੇ ਵੀ ਲੈਣੇ ਆ। ਗੱਗੀ ਕੁਝ ਕਹਿਣਾ ਚਾਹੁੰਦਾ? ਚਲੋ ਬੋਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਗਵਾੜੇ ਮੰਡੀ 'ਚ ਆਏ ਆ ਤੇ ਛੋਟੇ ਬੱਚਿਆਂ ਲਈ ਫਰੂਟ ਲੈਣ ਆਏ ਆ। ਫਰੂਟ ਅਸੀਂ ਲੈ ਲਿਆ ਆ। ਅਸੀਂ ਦੋ ਪੇਟੀਆਂ ਸੇਬ ਦੀਆਂ ਲਈਆਂ ਤੇ ਇੱਕ ਅਨਾਰਾਂ ਦੀ ਪੇਟੀ ਲਈ ਆ। ਤੇ ਬਾਕੀ ਇਹ ਆ ਵੀ ਵੱਧ ਤੋਂ ਵੱਧ ਨਿਆਣੇ ਗਰਾਊਂਡ 'ਚ ਆਉਣ। ਬਾਕੀ
ਦੇਖੋ ਜੀ, ਅਸੀਂ ਨਾ ਸਵੇਰ ਦੇ 5 ਵਜੇ ਦੇ ਇੱਥੇ ਆਏ ਆ ਤੇ ਜਿੰਨਾ ਵੀ ਆ ਸੇਵਾ ਸੁਵਾ ਹੋ ਰਹੀ ਆ, ਸਿਰਫ NRI ਵੀਰ ਕਰ ਰਹੇ ਆ। NRI ਵੀਰਾਂ ਨੂੰ ਹੌਸਲਾ ਹੋ ਜਾਂਦਾ। ਉੱਥੇ ਨਾ ਗਰਾਊਂਡ 'ਚ ਆਇਆ ਕਰ ਸਾਡੀ, ਉੱਥੇ ਮਿਹਨਤ ਲਾਈ ਦੀ ਅਸੀਂ। ਤੂੰ ਵੀ ਆਇਆ ਕਰ। ਅੱਛਾ ਆਮ ਕਰੂੰਗਾ ਐਕਸਰਸਾਈਜ਼ ਲਾਈ ਦੀ, ਉੱਥੇ ਸੇਬ ਵੀ ਮਿਲਦੇ ਆ, ਸਾਰੇ ਉਹ ਬੱਚਿਆਂ ਨੂੰ ਦੇਣੇ ਆ। ਤੂੰ ਵੀ ਆ ਜਾਇਆ ਕਰ। ਤੂੰ ਆਮ ਕਰੂੰਗਾ ਉੱਥੇ ਸੇਬ ਕੀ, ਨਾਲੇ ਤੁਹਾਨੂੰ ਪਤਾ ਲੱਗੇਗਾ, ਨਾਲੇ ਦੌੜ ਕਿੱਦਾਂ ਲੱਗਦੀ ਹੈ।
ਇਹ ਕੇਲਾ ਕੱਢਣਾ ਸੀ
ਯਾਰ, ਇਹ ਕੇਲੇ ਦਾ ਕੀ ਕੱਢਣਾ ਸੀ ਵੀਰੇ, ਰਹਿਣ ਦੇ ਯਾਰ ਵਿੱਚ ਹੀ ਯਾਰ।
ਇਹ ਤਾਂ ਵਿੱਚੇ ਰਹਿ ਜਾਣਾ ਜਾਂ ਫੜਾ ਹੀ ਖਾਈ ਲੈਂਦੇ।
ਚਲੋ ਜੀ, ਕੇਲੇ ਵੀ ਲੈ ਲਏ ਆ। ਪੂਰਾ ਲੱਦ ਹੋ ਗਿਆ, ਅੱਧਾ ਲੱਗਦਾ ਜਿੱਦਾਂ ਫਰੂਟ ਦੀ ਦੁਕਾਨ ਪਾ ਲਈ ਹੁੰਦੀ ਨੇ। ਹਲੇ ਇੱਕ ਹੋਰ ਲਿਫਾਫਾ ਆਇਆ, ਦੋ ਲਿਫਾਫੇ ਆ, ਇੱਕ ਆ। ਚੱਲ ਭਰਾਵਾ, ਤੇਰੀ ਵੀਡੀਓ ਬਣਾਵਾ ਜਾ। ਭਾਈ ਜੂਸ ਦਿਓ।
ਭਾਈ ਮਿਕਸ ਬਣਾਈ ਦੋ ਗਲਾਸ।
ਲੋ ਜੀ, ਹੁਣ ਅਸੀਂ ਜੂਸ ਪੀਣ ਲੱਗੇ ਆ ਤੇ ਫਰੂਟ ਐਨ ਭਰੇ ਪਏ ਆ। ਅੱਧਾ ਲੱਗਦਾ ਜਿੱਦਾਂ ਅਸੀਂ ਦੁਕਾਨਦਾਰ ਹੁੰਦੇ, ਬਹੁਤ ਤਕੜੇ ਬਿਜ਼ਨਸਮੈਨ। ਲੋ ਜੀ, ਹੁਣ ਇੱਥੋਂ ਅਸੀਂ ਜੂਸ ਪੀ ਲਿਆ ਤੇ ਇੱਥੋਂ ਨਿਕਲਣ ਲੱਗੇ ਆ ਤੇ ਬਾਕੀ ਤੁਹਾਨੂੰ ਵੀਡੀਓ ਆਪਾਂ ਜਾ ਗਰਾਊਂਡ 'ਚ ਦਿਖਾਵਾਂਗੇ ਸਿੱਧੀ।
ਦੌੜਨਾ ਇੱਕ ਸਾਰ ਸਾਰ।
ਕੋਚ ਸਾਹਿਬ ਪਹੁੰਚ ਗਏ ਆ, ਬੱਚੇ ਵੀ ਪਹੁੰਚ ਗਏ ਆ ਤੇ ਸਵੇਰ ਦੀ ਅਜੇ ਸਾਹਿਬ ਵੀ ਪਹੁੰਚ ਗਏ ਆ ਸੂਟ ਤੋਂ ਤੇ ਸਵੇਰ ਦੀ ਖੁਰਾਕ ਵੀ ਜਿਹੜੀ ਆਪਾਂ ਲੈ ਕੇ ਆਏ ਉਹ ਵੀ ਪਹੁੰਚ ਗਈ।
ਮਿਹਨਤ ਜੋਰਾਂ ਸ਼ੋਰਾਂ ਤੇ ਹੀ ਆ।
ਮਿਹਨਤ ਪੂਰੀ ਜੋਰਾਂ ਸ਼ੋਰਾਂ ਤੇ ਆ ਹੁਣ।
ਨਹੀਂ, ਤੁਹਾਨੂੰ ਮੈਂ 20 ਵਾਰ ਕਿਹਾ, ਹੁਣੇ ਮੈਂ ਤੁਹਾਨੂੰ ਹਲੇ ਸਮਝਾ ਕੇ ਤੁਸੀਂ ਸਾਹਮਣੇ ਜਗ੍ਹਾ ਲੈਣੀ ਹੈਗੀ।
ਹੁਣ ਮੈਂ ਵੀ ਬਸ ਲਾਉਣ ਲੱਗਾ। ਕਿੱਦਾਂ ਨਿਆਣਿਓ, ਠੀਕ ਆ?
ਬਾਅਦ ਚ ਗਾਣਿਆਂ ਦੀ ਰਿਹਰਸਲ ਵੀ ਹੋਣੀ ਹੈ।
ਗਾਣੇ ਵੀ ਅੱਜ ਸੁਣਾਉਣਗੇ। ਅੱਜ ਬਹੁਤ ਵਧੀਆ ਕਲਾਕਾਰ ਹੈ ਜਿਹੜੇ ਮਾਰਕੀਟ ਵਿੱਚ ਗਾਣੇ ਆਏ ਆ। ਸੁਣਾਉਂਗਾ ਭਾਜੀ ਕਿ ਨਹੀਂ?
ਹਾਂਜੀ ਹਾਂਜੀ, ਜ਼ਰੂਰ।
ਤੇ ਮੈਂ ਵੀ ਤਿਆਰ ਬਰ ਤਿਆਰ ਆ ਐਕਸਰਸਾਈਜ਼ ਕਰਨ ਵਾਸਤੇ। ਭਾਜੀ ਨੇ ਪੂਰਾ ਪੰਪ ਦੇ ਦਿੱਤਾ ਆ ਤੇ ਪੂਰੀ ਰੈਡੀ ਹੋ ਗਿਆ ਮੈਂ। ਦੇਖਦਾ ਹੁਣ ਮੈਨੂੰ ਵੀ ਸੇਬਾਂ ਦਾ ਲਾਲਚ ਜਿਹਾ ਹੋ ਗਿਆ ਯਾਰ, ਹਨਾ?
ਫਰੂਟ ਖਾਣ ਤਾਂ ਆਈਦਾ ਸੀ।
ਆਈ ਫਰੂਟ ਖਾਣੇ ਆਈਦਾ ਤਾਂ, ਨਹੀਂ ਤਾਂ ਉਦਾਂ ਤਾਂ ਅਸੀਂ ਕਦੀ ਬਣਾਈਏ। ਬਸ ਬੱਚਿਆਂ ਕਰਕੇ ਫਰੂਟ ਮਿਲ ਜਾਂਦਾ। ਗਰਾਊਂਡਾਂ ਭਰੀਆਂ ਹੀ ਚੰਗੀਆਂ ਲੱਗਦੀਆਂ, ਘਾਹ ਦੇ ਨਾਲ ਨਹੀਂ ਭਰੀਆਂ ਚੰਗੀਆਂ ਲੱਗਦੀਆਂ, ਬੱਚਿਆਂ ਨਾਲ ਭਰੀਆਂ ਚੰਗੀਆਂ ਲੱਗਦੀਆਂ, ਨੌਜਵਾਨਾਂ ਵਾਸਤੇ ਭਰੀਆਂ ਚੰਗੀਆਂ ਲੱਗਦੀਆਂ। ਚਲੋ ਜੀ, ਐਕਸਰਸਾਈਜ਼ ਲੱਗਣ ਲੱਗੀ ਆ। ਵਿੱਚ ਮੁੰਡਾ ਤਿਆਰ ਬਰ ਤਿਆਰ ਆ, ਛੋਟੇ ਨਿਆਣੇ ਪਿਛਲੇ ਪਾਸੇ ਖੜੇ ਆ, ਕੋਚ ਸਾਹਿਬ ਅੱਗੇ ਖੜੇ ਆ ਉਹਦੇ। ਚਲੋ ਜੀ।
ਮੈਨੂੰ ਦੇਖਣਾ ਆਹੀ ਓਏ ਗੱਲਾਂ ਗੱਲ ਪਏ। 2 3 ਚਲੋ।
ਚਲੋ।
ਮੈਨੂੰ ਦੇਖਣਾ, ਚਲੋ।
ਇਹ ਉਹ ਵਾਲੀ ਐਕਸਰਸਾਈਜ਼ ਹੈ ਜਦੋਂ ਆਪਾਂ ਰੇਡਰ ਤੇ ਜਾਫੀ ਦੌੜਦੇ ਹੁੰਦੇ ਆ। ਆ ਦੇਖੋ ਬੱਚੇ ਕਿੰਨੇ, ਚੱਲ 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 ਚੱਲ, ਛੋਟੇ ਛੋਟੇ ਨਿਆਣੇ।
ਮੋਰ ਤੋਂ ਜਾਣਾ, ਚਲੋ ਚਲੋ, ਰੁਕਣਾ ਨਹੀਂ, ਕੋਈ ਉੱਠਣਾ ਨਹੀਂ ਚਾਹੀਦਾ। ਥੱਲੇ ਥੱਲੇ ਆ ਆ ਹੁਸੈਨ ਆ ਪਖੰਡ ਪਹਿਲਾਂ ਸਹੀ ਲਾਉਂਦਾ ਸੀ ਨਾ। ਚਲੋ ਚਲੋ, ਥੱਲੇ ਥੱਲੇ ਆ, ਥੱਲੇ ਪੀਪੇ ਥੱਲੇ ਬੈਠੋ, ਥੱਲੇ ਬਹਿ ਕੇ ਥੱਲੇ ਉੱਠਣਾ ਨਹੀਂ ਹੈਗਾ।
ਸਭ ਤੋਂ ਜ਼ਿਆਦਾ ਔਖੀ ਐਕਸਰਸਾਈਜ਼ ਇਹ ਆ ਪੱਟਾਂ ਵਾਲੀ, ਕਿਉਂ ਇਹਨਾਂ ਨੇ ਬਹਾਨਾ ਲਾ ਕੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਵੀ ਅਸੀਂ ਨਹੀਂ ਲਾਉਣੀ। ਚਲੋ ਆਹ ਨੌਜਵਾਨਾਂ ਨੇ ਬਹੁਤ ਮਿਹਨਤ ਲਾਈ। ਮੈਨੂੰ ਲਿਆਂਦਾ ਸੀ ਵੀਡੀਓ 'ਚ।
ਚੱਲ ਚੱਲ, ਸਹੀ ਆ, ਸਹੀ ਆ। ਮੈਂ ਤਾਂ ਜਲਾ ਦਾ ਤੌਰ ਤਾਂ। ਤੁਰੋ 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 ਤੁਰੋ। ਬਹੁਤ ਵਧੀਆ, ਬਹੁਤ ਵਧੀਆ, ਚੱਲ ਚੱਲ, ਸਹੀ ਆ। ਚੱਲ ਚੱਲ, ਬੈਠ ਜਾ, ਬੈਠ ਜਾ, ਬੈਠ। ਚਲੋ ਚਲੋ ਚਲੋ।
ਗੇਮ ਲਾਉਣ ਲੱਗੇ ਆ ਬੰਦੇ, kabbadi ਖੇਡਣ ਲੱਗੇ ਆ ਤੇ ਪ੍ਰਭੂ ਵੀ ਚੱਲ ਗਿਆ ਆ। ਤੇ ਅਸੀਂ ਲਾਵਾਂਗੇ ਹੁਣ ਡੰਡ, ਘੱਟੋ ਘੱਟ 100 ਕੁ ਡੰਡ ਲਾਵਾਂ ਮੈਂ ਇਕੱਠੇ ਹੀ। ਚੈਲੰਜ ਅੱਜ ਮੇਰਾ ਇਹੀ ਆ ਵੀ ਛਪਾਟੇ ਲਾਈਏ 100 ਕੁ। ਜੇ ਨਾ ਲੱਗਾ ਗਰਾਊਂਡ ਨਹੀਂ ਜਾਣਾ ਅੱਜ, ਘਰ ਨੂੰ ਨਹੀਂ। ਚੱਲ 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 ਚੱਲ। ਲੋ ਜੀ, ਬਹੁਤ ਵੱਡੇ ਪਹਿਲਵਾਨ ਜੀ ਪਹੁੰਚ ਗਏ ਆ ਡਾਈਟ ਖਾਣ।
ਮੈਂ ਕਿਹਾ ਗੱਗੀ ਨੂੰ ਪੁੱਛ, ਮੈਂ ਡਾਈਟ ਖਾਣੀ ਆ।
ਇਹਨਾਂ ਨੂੰ ਪਤਾ ਵੀ ਡਾਈਟ ਮਿਲਦੀ ਹੁੰਦੀ 7:30 ਵਜੇ ਤੇ ਉਸ ਹਿਸਾਬ ਨਾਲ ਆ ਜਾਂਦੇ ਹੁੰਦੇ ਆ।
ਇਹ ਉਧਰੋਂ ਜਿਮ ਲਾ ਕੇ
ਵੀ ਨਾਲ ਹੀ ਆਇਆ ਡਾਈਟ ਖਾਣ, ਆਹ ਬੰਦੇ ਦਾ ਐਕਸਰਸਾਈਜ਼ ਲਾਈ ਹੈ। ਹੋਰ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ।
ਭਾਜੀ ਕਦੋਂ ਕੋਈ ਖਲਾਉਣੀ ਡਾਈਟ?
ਡਾਈਟ ਭਾਜੀ ਬਸ ਮਿਲ ਜਾਣੀ ਆ, ਤੁਸੀਂ 7:30 ਆ ਜਾਇਆ ਕਰੋ।
ਮੈਂ
ਅੱਧਾ ਨਹੀਂ ਲੈਣੀ ਹੈਗੀ, ਅੱਧਾ ਪਹਿਲਾਂ ਡੱਬਾ ਖੋਲਣਾ ਅੱਧਾ ਥੋੜੇ।
ਭਾਜੀ ਤੋਂ ਪੁੱਛ ਕੇ
ਦੇਖੋ ਕਿੰਨੇ ਜਾਣੇ ਆ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਡਾਈਟ ਦੇਣੀ, ਜਿਹੜੇ ਬਚ ਗਏ ਤੁਹਾਨੂੰ ਦਵਾਂਗੇ।
ਗੱਗੀ ਭਾਜੀ
ਨਾ ਦੋ ਤਿੰਨ ਵਾਰੀ ਕਹੀ ਜਾਣਾ ਤੂੰ ਡਾਈਟ ਖਾਣੀ ਨਹੀਂ। ਨਹੀਂ ਨਹੀਂ, ਹਾਂ
ਜੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣੀ ਆ, ਫੇਰ ਕਹਿਣਾ ਮਾੜਾ ਜਿਹਾ ਭਾਜੀ ਡਾਈਟ ਚਾਹੀਦੀ ਆ, ਤੇ ਉਹ ਗੱਗੀ ਨੇ ਵੀ ਕਹਿਣਾ ਲੈ ਲਓ ਲੈ ਲਓ, ਫੇਰ ਕਹਿਣਾ ਆਪਾਂ ਨਹੀਂ ਚਾਹੀਦੀ ਹੈਗੀ।
ਹਾਂ, ਨਹੀਂ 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 ਭਾਜੀ, ਨਹੀਂ ਨਹੀਂ, ਬਸ ਬਸ, ਨਹੀਂ ਨਹੀਂ ਨਹੀਂ, ਖਾਵੋ ਤੁਸੀਂ, ਕੋਈ ਨਹੀਂ ਕੋਈ ਨੀ।
ਨਹੀਂ ਨਹੀਂ, ਬਸ ਬਸ,
ਦੋ ਤਿੰਨ ਵਾਰੀ ਏਦਾਂ ਕਹਿਣਾ, ਮੁੜ ਕੇ ਦੋ ਚਾਰ ਫੜ ਲੈਣੇ।
ਬਾਅਦ ਚ ਫੜਨੀ ਪੈਣੀ ਆ, ਬਾਅਦ ਚ ਫੜਨੀ ਪੈਣੀ ਫੇਰ।
ਅਨਾਰ ਵੀ ਅੱਜ ਤੇ ਸੇਬ ਵੀ ਅੱਜ।
ਬਸ ਇਹ ਤਾਂ ਸਹੀ ਆ, ਇਹ ਤਾਂ ਹੈ।
ਉਹ ਦੇਖੋ, ਉਹਦੇ ਨੌਜਵਾਨ ਉੱਤੇ ਥੋੜੀ ਮਿਹਨਤ ਕਰਨ ਦੇ।
ਤੇ ਭਾਜੀ ਕਿੱਦਾਂ ਲੈ ਆਵਾਂ ਜਾ ਕੇ ਆਪਣੇ ਲਈ?
ਤੇ ਮੈਂ ਅੱਧਾ ਨਹੀਂ ਚੱਕਣਾ ਹੈਗਾ ਯਾਰ, ਉਹਦੇ ਗਾਲਾਂ ਕੱਢਣੀਆਂ। ਡੱਬਾ ਤੇ 20-25 ਮਿੰਟ ਬਾਅਦ ਬਸ ਡਾਈਟ ਹੀ ਮਿਲਣੀ ਆਪਾਂ ਨੂੰ।
ਕਿੰਨਾ ਕੁ ਟਾਈਮ ਹਲੇ ਡਾਈਟ ਨੂੰ ਖਲਾਉਣ ਨੂੰ ਹੈਗੇ? 15-20 ਮਿੰਟ ਦੇ ਬਾਅਦ ਫਿਰ ਮੈਂ ਘਰੇ ਕੱਢਿਆ ਵਾਂ ਕਿਹੜਾ ਇੱਕ ਤਾਂ ਸਹੀ ਦੁੱਧ ਲੈ ਆਵਾਂ ਜਾਤੀ ਮੈਂ।
ਨਾ ਨਾ ਖਤਮ ਨਾ ਹੋ ਜਾਵੇ ਫਿਰ, ਫਿਰ ਰੁੱਸ ਜਾਊਗਾ ਤੂੰ ਮੁੜ ਕੇ।
ਨਹੀਂ ਨਹੀਂ, ਰੱਖੂਗਾ।
ਅੱਛਾ, ਦੁੱਧ ਨਾਲ ਕੇਲੇ ਥੋੜੀ ਅੱਜ, ਅੱਜ ਸੇਬ ਆ।
ਐਮ ਜਾਣਾ ਹੀ ਹੈ ਇੱਥੇ, ਉਹ ਐਮ ਉੱਥੇ।
ਕੀ ਆਂਦਾ? ਜਿਮ ਥੋੜੀ ਜਾਣਾ।
ਨਾ।
ਜਿਮ ਨਹੀਂ ਜਾਣਾ।
ਤਾਂ ਛੱਡਤੀ ਉਹਨੇ।
ਲੋ ਜੀ, ਡਾਈਟ ਮਿਲਣ ਲੱਗੀ ਆ। ਕੋੜੇ ਆ? ਕਿੰਨੇ ਕੁ ਕੋੜੇ ਆ? ਬਹੁਤ ਕੋੜੇ ਆ। ਵਧੀਆ, ਤੂੰ ਨਾਲੇ ਉਦਾਂ ਵੀ ਘੱਟ ਹੀ ਖਾਇਆ ਕਰ। ਅੱਛਾ,
ਜ਼ਿਆਦਾ ਮੋਟਾ ਨਾ ਭਾਈ।
ਤੂੰ ਐਕਸਰਸਾਈਜ਼ ਜ਼ਿਆਦਾ ਲਾਇਆ ਕਰ। ਅੱਛਾ, ਲੈ ਵੀ ਸਾਡੇ ਵਾਸਤੇ ਵੀ ਸੇਬ ਲੈ ਆਇਆ ਭਰਾ, ਧੰਨਵਾਦ ਤੇਰਾ ਬਹੁਤ। ਲੋ ਜੀ, ਇੱਕ ਅਨਾਰ ਤੇ ਇੱਕ ਸੇਬ ਮਿਲ ਗਿਆ ਸਾਨੂੰ ਤੇ ਭਰਾ ਵੀ ਬੜਾ ਖੁਸ਼ ਆ। ਬਿਨਾਂ ਮਿਹਨਤ ਲਾਏ ਸਾਰਾ ਕੁਝ ਮਿਲ ਜਾਣਾ, ਕਿਤੇ ਖੇਡ ਥੋੜੀ ਪਈ ਆ। ਭਾਜੀ ਆ ਜਾਓ ਤੁਸੀਂ ਵੀ। ਕੀ ਕਹਿਣਾ ਚਾਹੁੰਦੇ ਆ? ਕੀ ਕਹਿਣਾ ਚਾਹੁੰਦੇ ਆ?
ਉਰੇ ਆ, ਉਰੇ ਆ।
ਸੇਬ ਕੌੜੇ।
ਸੇਬ ਕੌੜੇ ਆ। ਮਿਹਨਤ ਕਿੰਨੀ ਲਾਈ ਸੀ? ਬਹੁਤ ਲਾਈ ਆ। ਚੱਲ ਠੀਕ। ਹਾਂ, ਪਹਿਲੀ ਵਾਰ ਆਇਆ ਤੂੰ। ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ? ਹੈਂ? ਕਿੰਨੇ ਦਿਨਾਂ ਬਾਅਦ ਆਇਆ? ਚੱਲ ਠੀਕ ਹੈ, ਰੋਜ਼ ਆਇਆ ਕਰ। ਤੂੰ ਵੀ ਰੋਜ਼ ਆਇਆ ਕਰੋ।
ਮੈਂ ਰੋਜ਼ ਹੀ ਆਣਾ।
ਚੱਲ ਠੀਕ ਹੈ। ਕਿਹੜਾ ਤੇਰਾ ਪਿੰਡ ਆ? ਤੂੰ ਭਰੋਲੀ ਦਾ ਹੈ? ਅੱਛਾ, ਤੂੰ ਕਿਹੜੇ ਪਿੰਡ ਦਾ?
ਭਰੋਲੀ।
ਤੂੰ ਲੱਖ ਦਾ ਦਾ? ਤੂੰ ਵੀ ਭਰੋਲੀ ਦਾ? ਅੱਛਾ, ਆਹ ਵੀ ਭਰੋਲੀ, ਇਹ ਤਾਂ ਭਰੋਲੀ ਦਾ ਹੀ ਆ।
ਸਾਰੇ ਘੁਮਾ ਦੇ ਏਦਾਂ।
ਜਿਹਨਾਂ ਨੇ ਸੇਵਾ ਕੀਤੀ ਆ, ਉਹਨਾਂ ਦਾ ਨਾਮ ਬੋਲਿਆ ਜਾਵੇਗਾ ਹੁਣ। ਚਲੋ।
ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਬੱਚੇ ਗਰਾਊਂਡ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਆ। ਪਿੰਡ ਤੇ NRI ਵੀਰਾਂ ਦਾ ਵੀ ਬਾਅਦ ਤੇ ਸਾਡੀਆਂ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਨੂੰ ਸਪੋਰਟ ਕਰਦੇ ਆ, ਛੋਟੇ ਬੱਚਿਆਂ ਨੂੰ ਸਪੋਰਟ ਕਰਦੇ ਆ। ਅੱਜ ਦੀ ਸੇਵਾ ਸਾਡੀ ਭੈਣ ਭੁਪਿੰਦਰ ਕੌਰ ਨੇ ਸਿੰਗਾਪੁਰ ਤੋਂ ਕੀਤੀ ਆ। ਇਹ ਸੇਵਾ ਅਨਾਰ ਤੇ ਸੇਬਾਂ ਦੀਆਂ ਪੇਟੀਆਂ ਦੀ ਕੀਤੀ ਆ। ਵਾਹਿਗੁਰੂ ਮਿਹਰ ਰੱਖੇ, ਭੈਣ ਤੇ ਚੜ੍ਹਦੀ ਕਲਾ ਰੱਖੇ, ਲੰਮੀਆਂ ਉਮਰਾਂ ਬਖਸ਼ੇ। ਤਾੜੀਆਂ ਮਾਰਦੇ ਭੈਣ ਦੇ ਨਾਂ ਤੇ।